ਲੋ ਰਵੀ ਬੁਰਜ ਨੇਟਾ ਵਾਲਾ, ਜਿਹਨੇ ਲੁਧਿਆਣੇ ਦੀ ਧਰਤੀ ਹੈ।
ਤਿਆਰ ਨੇ ਗੱਭਰੂ ਦੀ ਪਈ ਹੋਈ ਰੇਡ, ਰਾਜਾ ਪੱਧਰੀ ਦੇ ਰਾਜੂ ਕਟੋਰੇ ਵਾਲਾ, ਬੱਲੇ ਬੱਲੇ ਬੱਲੇ, ਜੱਫੇ 5-500 ਦੇ। ਇੱਧਰ ਲਾਵਾ ਜਥੇਦਾਰ ਬਾਬਾ ਤਰਸੇਮ ਸਿੰਘ ਦੋਧੀ ਦਾ ਪੁੱਤਰ ਖੇਡਦਾ ਯੂਰਪ ਦੇ ਮੈਦਾਨ। ਬੱਲੇ ਬੱਲੇ ਹੋ ਮੇਰੇ ਮਿੱਤਰੋ, ਦੋਦੇ ਦਾ ਸੰਦੀਪ ਰਾਜਾ, ਰਾਜਾ ਪੱਧਰੀ।
ਪੱਧਰੀ ਵਾਲਾ ਕਕੰਨੀ ਤੇ ਹੈ, ਟਿੱਡਾ ਭੰਡਾਲ ਦੋਨੇ ਵਾਲਾ, ਜਿਹਨੇ ਕਪੂਰਥਲੇ ਦੀ ਧਰਤੀ ਹੈ। ਲਾਊ ਜੱਫਾ ਕਿ ਨਹੀਂ? ਇੱਕ ਪਾਸੇ ਫਿਰੋਜ਼ਪੁਰ।
ਜਿੱਥੇ ਰਾਂਝੇ ਮੱਝਾਂ ਚਾਰਦੇ ਜੀ, ਝੋਕੇ ਸ਼ਹਿਰ ਕਸੂਰ ਨੂੰ ਕਰਾਂ ਸਜਦਾ, ਤੇ ਬੁੱਲ੍ਹਾ ਨੱਚਾ ਜਿੱਥੇ ਮੇਰੇ ਯਾਰ ਦੇ ਜੀ, ਖੁੱਲ੍ਹ ਜਾਵੇ ਵਾਘੇ ਦੀ ਸਰਹੱਦ ਰੱਬਾ, ਹੈਪੀ ਕੜਿਆਣੀ ਜੀ ਪੁਕਾਰ ਦੇ ਜੀ। ਜਦੋਂ ਸਰਚ ਮਾਰ ਗਏ ਮੈਨੇਜਰ ਸਾਹਿਬ ਤੇ ਸਰਜਾ ਮਿਰਜ਼ਾ ਪਿੰਡ ਦੀ ਲੋਕੇਸ਼ਨ ਆਉਂਦੀ ਆ, ਗੱਲਾਂ ਕਹਿੰਦੇ ਲਹਿੰਦੇ ਤੇ ਚੜ੍ਹਦੇ ਪੰਜਾਬ ਦੀਆਂ।
ਆਓ ਗੱਲਾਂ ਲਹਿੰਦੇ ਚੜ੍ਹ।
ਬਹੁਤ ਧੰਨਵਾਦ ਵੀਰ ਦਾ। ਉਧਰ ਸਰਜਾ ਮਿਰਜ਼ਾ ਜਿਹੜਾ ਪਿੰਡ ਆ ਛੰਨਾ ਦੇ ਨਾਲ ਮਸ਼ਹੂਰ ਆ, ਜਿੱਥੋਂ ਦਾ ਸੋਨੀ ਛੰਨਾ ਵਾਲਾ ਕਵਰੇਜ ਕਰਦਾ ਸਾਡਾ ਵੀਰ ਆਪਣੇ ਪੇਜ ਦੇ ਜ਼ਰੀਏ, ਆਪਣੇ ਮਾਧਿਅਮ ਦੇ ਜ਼ਰੀਏ, ਤੇ ਇਸ ਨੌਜਵਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਕਈ ਪਰਿਵਾਰ, ਕਈ ਪਿੰਡ ਵੰਡੇ ਗਏ, ਪਰ ਪ੍ਰਮਾਤਮਾ ਮਿਹਰ ਕਰੇ ਸਾਰੇ ਪਰਿਵਾਰਾਂ ਦੇ ਉੱਪਰ। ਉਧਰ ਸਤਿਕਾਰ ਕਰਾਂਗੇ ਜੱਗਾ ਸਿੰਘ ਜੀ ਵਾਂ ਤੇ ਸ਼ਰਧਾ ਦੇ ਫੁੱਲ ਭੇਟ ਕਰਾਂਗੇ।
ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣਗੇ। ਔਰ ਸਾਡੀ ਬੇਨਤੀ ਜੱਗੇ ਵੀਰ ਨੂੰ, ਜੱਗੇ ਆ, ਤੇਰਾ ਵੀ ਸਨਮਾਨ ਆਪਾਂ ਕਰ ਦਈਏ ਹੁਣ। ਭੱਟੀ ਪਰਿਵਾਰਾਂ ਵੱਲੋਂ ਇੱਕ ਸਨਮਾਨ ਕੀਤਾ ਜਾਣਾ ਹੈ। ਔਰ ਸਾਡੇ ਚਮਕੌਰ ਸਿੰਘ ਜੀ ਤੇ ਦਿਲਬਾਗ ਸਿੰਘ ਜੀ, ਜੋ ਜੋੜਾ ਘਰ ਸੁਸਾਇਟੀ ਦੇ ਪ੍ਰਧਾਨ ਸਾਹਿਬ ਨੇ, ਵੱਡੀਆਂ ਸੇਵਾਵਾਂ ਨਿਭਾਉਂਦੇ ਵਾ। ਵੀ ਮੰਨਾ ਵੀ ਆ ਗਿਆ ਨੌਜਵਾਨ ਢੋਲਣ ਪਿੰਡ ਵਾਲਾ, ਸਰਪੰਚ ਸੂਬਾ ਸਿੰਘ ਦਾ ਸੁਪੁੱਤਰ ਆਏ ਔਰ ਕੈਨੇਡਾ ਦੀ ਧਰਤੀ ਦਾ ਪੱਕੇ ਤੌਰ ਦਾ ਵਸਨੀਕ ਬਣ ਗਿਆ ਹੈ। ਮੈਂ ਦੇਖ ਰਿਹਾ ਟਿੱਡਾ ਵੀ ਆ ਗਿਆ ਭੰਡਾਲ ਦੋਨੇ ਵਾਲਾ। ਆਓ ਸਾਹਮਣੇ ਦੁਨੀਆ ਦੇ ਵੱਡੇ ਵੱਡੇ ਮੱਲ ਖੇਡ ਦੇ ਮੈਦਾਨ ਵਿੱਚ ਆ ਗਏ ਆ। ਇੱਕ ਪਾਸੇ ਸਾਡਾ ਗੁਰਵੀਰ ਸਿੰਘ ਨੌਜਵਾਨ, ਕਹਿੰਦੇ ਗੱਲ ਚੱਲਦੀ ਧੰਨ ਧੰਨ ਬਾਬਾ ਮੁਰਾਰੀ ਦਾਸ ਜੀ ਸਪੋਰਟਸ ਕਲੱਬ ਰਾਜੋਕੇ ਪਿੰਡ ਦੀ। ਅੱਜ ਵੱਡੇ ਪੱਧਰ ਤੇ ਵੱਡੇ ਸਨਮਾਨ ਕੀਤੇ ਜਾਣਗੇ। ਇਸ ਪਾਸੇ ਜਿਹੜੇ ਸਨਮਾਨ ਨੇ, ਇਹ ਸਰੋਪਾ ਸਾਹਿਬ ਦੀ ਬਖਸ਼ਿਸ਼ ਦੇ ਨਾਲ ਕੀਤੇ ਜਾ ਰਹੇ ਹੈ। ਭਿੰਦਾ ਵੀ ਆ ਗਿਆ ਨੌਜਵਾਨ ਮਹਿੰਦੀਆਂ ਕਲਾਂ ਵਾਲਾ, ਰਾਜਾ ਵੀ ਆਵੇਗਾ ਨੌਜਵਾਨ। ਸਾਹਮਣੇ ਕਹਿੰਦੇ ਪੱਧਰੀ ਵਾਲੇ ਰਾਜੇ ਦੇ ਚਰਚੇ ਹੋਣਗੇ। ਦੁਨੀਆ ਦੇ ਸੁਪਰਸਟਾਰ ਖਿਡਾਰੀ ਜਿਹੜੇ ਹੈ, ਉਹ ਵੱਡੇ ਸ਼ੋਅ ਮੈਚ ਦੀਆਂ ਟੀਮਾਂ ਵਿੱਚ ਵੀ ਖੇਡਣਗੇ। ਪਰ ਜਿਹੜਾ ਪਹਿਲੇ ਮੈਚ ਦਾ ਲੇਖਾ ਜੋਖਾ, ਉਹ ਵੀ ਆਪਾਂ ਦੱਸ ਦਈਏ। ਜੱਗੇ ਆ ਭੱਜ ਕੇ, ਜੱਗਾ ਕਿੱਥੇ ਆ ਬਈ? ਜੱਗੇ ਆ ਹੁਣ।
ਤਾਂ ਜੋਧਿਆਂ ਤੋਂ ਨਹੀਂ ਡਡੌਤ ਹੁੰਦੀ ਤੇ ਭਾਈਆਂ ਭਾਈਆਂ ਜਿਹੜੀ ਵੈਰ ਪਾਉਂਦੀ, ਨਾ ਮੁਰਾਦ ਉਹ ਸਖੌਤ ਹੁੰਦੀ। ਸਾਰਾ ਜੱਗ ਦੇ ਪੂਜੇ ਸ਼ਹੀਦ ਜਾਂਦੇ, ਐਰੇ ਗੈਰੇ ਦੀ ਨਹੀਂ ਮਨੌਤ ਹੁੰਦੀ। ਤੇ ਜਿਹੜੀ ਕੌਮ 'ਚ ਹੋਣ ਸ਼ਹੀਦ ਪੈਦਾ, ਉਸ ਕੌਮ ਦੀ ਕਦੇ ਨਹੀਂ ਮੌਤ ਹੁੰਦੀ। ਕੱਲੇ ਕੱਲੇ ਦਰਸ਼ਕ ਵੀਰ ਦਾ, ਸੰਗਤ ਦਾ, ਮੱਝ ਵਾਲੇ ਕੱਲੇ ਕੱਲੇ ਵੀਰ ਦਾ, ਬੱਚੇ ਬਜ਼ੁਰਗ ਤੋਂ ਲੈ ਕੇ ਸਾਡੀਆਂ ਮਾਤਾਵਾਂ ਭੈਣਾਂ ਦਾ ਬਹੁਤ ਬਹੁਤ ਮਨਦੀਪ ਕਾਲੀਆ ਦਾ ਸਤਿਕਾਰ ਕਰਦਾ। ਤੁਸੀਂ ਬਹੁਤ ਮਾਣ ਪਿਆਰ ਦਿੰਦੇ ਹੋ।
ਬਹੁਤ ਵੱਡੇ ਪਿਆਰ ਸਰਦਾਰ ਸਰਵਣ ਸਿੰਘ ਜੀ ਥਾਣੇਦਾਰ ਸਾਹਿਬ ਤੇ ਨਛੱਤਰ ਸਾਡਾ ਵੀਰ ਹੈ, ਸਰਵਣ ਹੋਣੀਂ, ਰਿੰਕੂ ਹੋਣੀਂ ਚੈਨ ਸੈੱਟ ਲਾਉਣਗੀਆਂ। ਨਵੀਂ ਟਿੱਡਿਆ ਭੰਡਾਲ ਦੋਨੇ ਵਾਲਾ, ਇੱਕ ਵਾਰੀ ਕਰ ਖਾਂ ਫਤਿਹ ਸਾਂਝੀ। ਇਹ ਹੈ ਟਿੱਡਾ ਭੰਡਾਲ ਦੋਨੇ ਵਾਲਾ, ਜਿਹਨੇ ਕਪੂਰਥਲੇ ਦੀ ਧਰਤੀ ਹੈ। ਭੇਜਾ ਪੜਾਣੇ ਵਾਲਾ ਵੀ ਆਇਆ ਵੀ ਭੇਜਿਆ। ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਸਟਾਪਰ ਬਣਿਆ ਹੈ ਇਹ ਰਾਜਾ ਪੱਧਰੀ ਵਾਲਾ ਸਾਲਾ। ਸਾਹਮਣੇ ਦੁਨੀਆ ਦੇ ਵੱਡੇ ਵੱਡੇ ਮੱਲ ਸੰਦੀਪ ਦੋਦੇ ਵਾਲਾ, ਹੈਪੀ ਕੜਿਆਲ ਤੇ ਦਰਸ਼ਨ ਹੋਏ ਆ ਨੌਜਵਾਨ ਦੁਨੀਆ ਦੇ ਸਾਹਮਣੇ। ਜਨਸੇਨਾ ਕਿਹਾ ਜਾਂਦਾ ਗਿੰਦੀ ਮਾਨ ਸਿੰਘ। ਲਓ ਸਾਹਮਣੇ ਗਿੰਦੀ ਮਾਨ ਸਿੰਘ, ਜ਼ਿਲ੍ਹੇ ਮੁਕਤਸਰ ਸਾਹਿਬ ਦੀ ਉਹ ਪਾਵਨ ਪਵਿੱਤਰ ਧਰਤੀ ਹੈ। ਲਓ ਸਾਹਮਣੇ ਕਹਿੰਦੇ ਰਵੀ ਬੁਰਜ ਲੇਟਾਂ ਵਾਲਾ। ਰਵੀ ਗੁਰਜੰਟ ਸਿੰਘ, ਦੁਨੀਆ ਦੇ ਸਾਰੇ ਟੌਪ ਤੁਸੀਂ ਸੱਦ ਲਏ ਆ, ਬਹੁਤ ਬਹੁਤ ਧੰਨਵਾਦ।
ਦੁਨੀਆ ਨੂੰ ਦੱਸ ਗਏ ਰਾਣਿਆ ਸਿੰਘਪੁਰੀਆ ਵੀ ਕਿਹੜੇ ਪਾਸੇ ਕਿਹੜੀ ਟੀਮ ਆ। ਲਓ ਸਿਰੇ ਦੀ ਟੱਕਰ ਮੇਰੇ ਮਿੱਤਰੋ। ਰਣਜੀਤ ਸਿੰਘ ਜੀ ਸਰਪੰਚ ਉਹ ਵੀ ਆ ਜਾਣ, ਆਪਾਂ ਮਾਨ ਸਨਮਾਨ ਕਰਨਾ।
ਲੋ ਰਵੀ ਬੁਰਜ ਲੇਟਾਂ ਵਾਲਾ, ਜਿਹਨੇ ਲੁਧਿਆਣੇ ਦੀ ਧਰਤੀ ਹੈ, ਪਰ ਸੋਨੀ ਪੰਡਾਲ ਦੋਨੇ ਵਾਲੇ ਨਾਲ ਟੱਕਰ ਹੋਈ ਹੈ। ਰਵੀ ਬੁਰਜ, ਤੁਸੀਂ ਵੀ ਨਾਲ ਆਉਣਾ ਤੇ ਇੱਕ ਯਾਦਗਾਰੀ ਤਸਵੀਰ ਲੈ ਲਈਏ। ਪਰ ਸਾਹਮਣੇ ਮੁੰਡਾ ਲਾਭ, ਇਹ ਦੋਧੀਆਂ ਦਾ ਮੁੰਡਾ ਹੈ, ਇਹਦਾ ਬਨੇਰ ਪਿੰਡ ਹੈ, ਇਹ ਸਰਦਾਰ ਤਰਸੇਮ ਸਿੰਘ ਦਾ ਸੁਪੁੱਤਰ ਹੈ। ਜਦੋਂ ਖੇਡਿਆ ਯੂਰਪ ਦੀ ਧਰਤੀ ਤੇ, ਤੇ ਜੱਟ ਬਿੱਲੇ ਗਿੱਲ ਦੀਨੇ ਵਾਲੀ ਨੇ ਮਾਝੇ ਦੇ 4x4 promoter ਨੇ ਵੱਡੇ ਪੱਧਰ ਤੇ ਵੱਡਾ ਸਨਮਾਨ ਕੀਤਾ ਸੀਗਾ। ਪਰ ਸਾਹਮਣੇ ਟੱਕਰ ਹੋਈ ਹੈ ਭੇਜੇ ਪੜਾਣੇ ਦੇ ਨਾਲ।
ਲਓ ਸਾਹਮਣੇ ਕਹਿੰਦਾ ਸਰਪੰਚ ਲਾਡੀ ਵੀਰੋਣੀ ਸਾਡੀ ਪੰਜਾਬ ਪੁਲਿਸ ਦਾ ਮਾਣ ਨੇ, ਸਰਦਾਰ ਬਲਵੀਰ ਸਿੰਘ ਜੀ ਐਸਐਚਓ ਸਾਹਿਬ, ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਣਾ, ਧੰਨਵਾਦ। ਜੇ ਮੈਦਾਨ ਵਿੱਚ ਝਾਤ ਮਾਰ ਗਏ, ਇਹਨੂੰ ਦੁਨੀਆ ਬਾਜ ਦੇ ਤੌਰ ਤੇ ਜਾਣਦੀ ਆ। ਇਹ ਦੋਤੇ ਵਾਲਾ ਕਹਿੰਦੇ ਮੇਰੇ ਮਿੱਤਰ ਬਾਪੂ ਹਰਨੇਕ ਸਿੰਘ ਨੇਕੀ ਦਾ ਪੋਤਰਾ ਦੋਤੇ ਵਾਲਾ ਸੰਦੀਪ
ਇਹ ਕਬੱਡੀ ਦਾ ਉੱਡਣਾ ਬਾਜ, ਪਰ ਸਾਹਮਣੇ ਜਗਦੇਵ ਸਿੰਘ ਲੋਧੀ। ਲਓ ਸਾਹਮਣੇ ਲੋਧੀ ਲਓ ਪੁਆਇੰਟ ਸੰਦੀਪ ਦੀ ਟੀਮ ਦੇ ਹਿੱਸੇ ਹੈ, ਨੰਬਰ ਜਾਫੀਆਂ ਦਾ ਹੈ। ਲਓ ਸਾਹਮਣੇ ਕਾਲੀਆ ਸਕੱਤਰਾ ਪਿੰਡ ਹੈ ਨੌਜਵਾਨ ਦਾ, ਮਹਾਵੀਰ ਸਿੰਘ ਨਾਮ ਹੈ। ਇਹ ਬੱਬੂ ਭਲਵਾਨ ਦੇ ਪਿੰਡ ਦਾ, ਹਰਜੀਤ ਦੇ ਪਿੰਡ ਦਾ ਨੌਜਵਾਨ, ਕਹਿੰਦੇ ਮੇਹਰ ਦੇ ਪਿੰਡ ਦਾ, ਜਗਰਾਜ ਦੇ ਪਿੰਡ ਦਾ। ਧੰਨ ਧੰਨ ਬਾਬਾ ਮੇਘ ਸਿੰਘ ਜੀ ਸ਼ਹੀਦ, 22 ਤੇ 23 ਤਰੀਕ ਹੋਵੇਗੀ ਵੱਡਾ ਜੋੜ ਮੇਲਾ, ਵੱਡਾ ਫਿਰੋਜ਼ਪੁਰੀਆ।
ਰਾਜੂ ਕਹਿੰਦੇ ਕਟੋਰੇ ਵਾਲਾ ਫਿਰੋਜ਼ਪੁਰੀਆ ਧਰਤੀ ਮਾਂ ਨੂੰ ਮੱਥਾ ਟੇਕਦਾ ਹੋਇਆ। ਚਾਰ ਖਿਡਾਰੀ ਤਿਆਰ ਨੇ। ਇੱਕ ਕੰਨੀ ਰਾਜਾ ਪੱਧਰੀ ਵਾਲਾ ਮੇਰੇ ਮਿੱਤਰੋ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਆ, ਨਾਲ ਕਹਿੰਦੇ ਲੋਧੀ ਆ ਮੇਰੇ ਮਿੱਤਰੋ, ਤੇ ਨਾਲ ਟਿੱਡਾ ਭੰਡਾਲ ਵਾਲਾ ਸੋਨੀ ਭੰਡਾਲ ਦੋਨੇ ਵਾਲਾ, ਚਾਰੇ ਜਾਫੀ ਤਿਆਰ ਨੇ। ਗੱਭਰੂ ਦੀ ਪਈ ਹੋਈ ਰੇਡ ਰਾਜਾ ਪੱਧਰੀ ਦੇ ਰਾਜੂ ਕਟੋਰੇ ਵਾਲਾ ਬੱਲੇ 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 ਬੱਲੇ, ਵਾਹ ਵਿੱਚ ਸਾਣ ਭਰਨ ਲੱਗਿਆ, ਵਾਹ ਵਿੱਚ ਸਾਣ ਭਰਨ ਲੱਗਿਆ। ਨੰਬਰ ਬਗਾਨੇ ਪੁੱਤ ਦਾ।
ਆਓ ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ ਪਿੰਦਾ, ਮਹਿਦੀਆਂ ਕਲਾਂ ਪਿੰਡ, ਖੇਡਿਆ ਨਿਊਜ਼ੀਲੈਂਡ, ਖੇਡਿਆ ਯੂਰਪ ਦੇ ਮੈਦਾਨਾਂ ਵਿੱਚ, ਪਰ ਹੈਪੀ ਕੜਿਆਲ ਆਓ ਕੋਸ਼ਿਸ਼ ਕੀਤੀ। ਛੋਟਾ ਬੱਬੂ ਪੜਾਣੇ ਵਾਲਾ, ਇਹ ਫਿਰੋਜ਼ਪੁਰ ਦੀ ਧਰਤੀ ਦਾ ਨੌਜਵਾਨ, ਕਹਿੰਦੇ ਬੱਬੂ ਪੜਾਣੇ ਦੇ ਚਰਚੇ ਹੋਏ ਐ। ਇਹ ਛੋਟਾ ਬੱਬੂ ਪੜਾਣੇ ਵਾਲਾ ਜ਼ਿਲ੍ਹੇ ਫਿਰੋਜ਼ਪੁਰ ਦੀ ਧਰਤੀ ਹੈ। ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲਓ ਸਾਹਮਣੇ ਲੋਧੀ ਜਗਦੇਵ ਕਲਾਂ ਵਾਲਾ। ਲਓ ਜੱਫਾ ਕਿ ਨਹੀਂ ਕਿ ਹਾਸਮ ਫਤਿਹ ਨਸੀਬ ਤਿੰਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਉਹ ਮਹਾਨ ਸ਼ਾਇਰ ਦੀ ਗੱਲ ਕਰ। ਟੌਪ ਦਾ ਜੱਫਾ ਕਮਾਲ ਕਰ ਗਿਆ ਲੈ ਵੀ ਕਾਲੀਏ ਵਾਲਾ ਚੱਕ ਮਾਈਕ ਸਾਹਮਣੇ ਨੌਜਵਾਨ।
ਲਓ ਕਮਲ ਕਹਿੰਦੇ ਮੀਰਾ ਕੋਟੀਆ ਕਬੱਡੀ ਪਰ ਸੁੱਖਾ ਸਿੰਘ ਮਹਿਤਾਬ ਸਿੰਘ ਦੀ ਧਰਤੀ, ਕੌਮ ਦੇ ਪਰਵਾਨੇ, ਕੌਮ ਦੇ ਸ਼ਹੀਦਾਂ ਦੀ ਧਰਤੀ ਆ। ਪਰ ਇਧਰਲੇ ਪਾਸੇ ਵੇਖਾਂਗੇ ਟੱਕਰ ਸਿਰੇ ਦੀ ਮੇਰੇ ਮਿੱਤਰ। ਬੱਲੇ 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 ਬੱਲੇ, ਮੇਲਾ ਗੂੰਜ ਉੱਠਿਆ ਆ, ਤਾੜੀਆਂ ਵੱਜ ਗਏ, ਭੰਗੜੇ ਪੈ ਗਏ, ਲੋਕ ਨਜ਼ਾਰੇ ਲੈ ਗਏ। ਇੱਧਰ ਕਮਲ ਭੱਜ ਗਿਆ, ਕਮਲ ਭੱਜ ਗਿਆ। ਵਾਹਿਗੁਰੂ ਮਿਹਰ ਕਰੇ, ਹਲਕੀ ਜਿਹੀ ਨੋਕ ਝੋਕ। ਇੱਧਰ ਲਹਿੰਦੇ ਵਾਲੀ ਸਾਈਡ ਤੇ ਚੜ੍ਹਦੇ ਵਾਲੇ ਪਾਸੇ ਬਾਬਾ ਮਰਾੜੀ ਦਾਸ ਜੀ ਕਬੱਡੀ ਕਲੱਬ ਰਾਜੋਕੇ ਦੀ ਟੀਮ।
ਆ ਭਿੰਦਾ ਕਬੱਡੀ ਪਾ ਰਿਹਾ ਪੜਾਣੇ ਵਾਲਾ ਫਿਰੋਜ਼ਪੁਰੀਆ, ਫਿਰੋਜ਼ਪੁਰੀਆ ਰੇਡ ਪਾਉਣ ਲਈ ਵਧਿਆ। ਰਾਜਾ ਪੱਧਰੀ ਵਾਲਾ ਕਕੰਨੀ ਤੇ ਹੈ, ਟਿੱਡਾ ਭੰਡਾਲ ਦੋਨੇ ਵਾਲਾ ਜਿਹਨੇ ਕਪੂਰਥਲੇ ਦੀ ਧਰਤੀ ਹੈ। ਲਾਓ ਜੱਫਾ ਕਿ ਨਹੀਂ? ਇੱਕ ਪਾਸੇ ਫਿਰੋਜ਼ਪੁਰ, ਇੱਕ ਪਾਸੇ ਕਪੂਰਥਲਾ, ਲੱਗਿਆ ਪਿਆ ਜ਼ੋਰ, ਹੁੰਦੀ ਹੋਈ ਬੱਲੇ ਬੱਲੇ ਬੱਲੇ। ਆਓ ਸਾਹਮਣੇ ਟੱਕਰ ਚੋਰ ਸਿੰਘ ਵਪਾਰੀ ਸਾਹਿਬ ਵਿਸ਼ੇਸ਼ ਤੌਰ ਤੇ ਚੱਲ ਕੇ ਆਏ ਹੈ। ਸਰਦਾਰ ਸਰਵਣ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਐਨਡੀ ਵੀਰ ਕਹਿੰਦਾ ਵਾਹ ਪਿੰਡ ਵਾਲਾ ਗੋਰੇ ਦੀਆਂ ਤਿੰਨ ਕਬੱਡੀਆਂ 500 ਦੀਆਂ। ਸਰਦਾਰ ਸਰਵਣ ਸਿੰਘ ਜੀ ਥਾਣੇਦਾਰ ਸਾਹਿਬ, ਤੁਹਾਡਾ ਵੀ ਬਹੁਤ।
ਬਹੁਤ ਬਹੁਤ ਧੰਨਵਾਦ ਵੀਰ ਦਾ।
ਨੰਨੀ ਨੌਜਵਾਨ ਨੰਨੂ ਦੀਪਗੜ੍ਹ ਦੀ ਧਰਤੀ ਦਾ, ਥੋੜਾ ਮੋਢਾ ਮੈਨੂੰ ਲੱਗਦਾ ਉਤਰ ਗਿਆ ਮੁੰਡੇ ਦਾ, ਜੇ ਕੋਈ ਜੋੜਾਂ ਦਾ ਦਰਦਾਂ ਦਾ ਸਿਆ ਨਵੀਂ ਵੱਡੇ ਵੀਰ ਜੰਗੀ ਜਹਾਜ਼ ਦੀ ਕਬੱਡੀ ਹੈ।
ਲਓ ਜੰਗੀ ਜਹਾਜ਼, ਜਹਾਜ਼ ਲੈਂਡ ਹੋ ਗਿਆ, ਇਹ ਦੁਨੀਆ ਨੱਚਣ ਲਾਉਂਦਾ। ਜੰਗੀ ਆ ਗਿਆ, ਓ ਜੰਗੀ ਛਾ ਗਿਆ। ਬਾਬਾ ਪ੍ਰਤਾਪ ਸਿੰਘ ਕੋਟ ਬੁੱਢੇ ਵਾਲੇ ਦਾ ਪੁੱਤਰ ਏ। ਜੰਗੀ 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 ਹੋਈ ਵੀ ਪਈ ਆ, ਪਰ ਵੇਖਾਂਗੇ ਲੋਧੀ ਤੇ ਜੰਗੀ। ਲੋਧੀ ਖਿੱਚ ਕੇ ਰੱਖ, ਇਹਨੇ ਭੱਜ ਜਾਣਾ ਲੋਧੀ। ਪਿਆਰ ਨਾਲ, ਪਿਆਰ ਨਾਲ ਜੰਦਰੇ, ਪਿਆਰ ਨਾਲ। ਨੰਬਰ ਲੋਧੀ ਦਾ, ਵੱਡਾ ਮੇਲਾ ਆ।
ਲਓ ਸਾਹਮਣੇ ਸੇਵਕ ਕੰਧੋਂ ਵਾਲੇ ਕਬੱਡੀ ਪਰ ਜੱਜ ਲਾਹੌਰੀਆ ਕੈਨੇਡਾ ਵੱਲੋਂ ਵੱਡੇ ਪਿਆਰ ਆਏ ਆ ਔਰ ਸਾਡੇ ਅਮਨਪ੍ਰੀਤ ਕੈਨੇਡਾ ਜਾ ਵਸੇ ਹੈ। ਵਰਿੰਦਰ ਸਿੰਘ ਵੀ ਰਹਿੰਦੇ ਕੈਨੇਡਾ ਦੀ ਧਰਤੀ ਤੇ। ਪਰ ਸਾਹਮਣੇ ਇੱਕ ਪਾਸੇ ਸੇਵਕ ਕੰਧੋਂ ਵਾਲੀਆ, ਦੂਸਰੇ ਪਾਸੇ ਹੈਪੀ ਕੜਿਆਲ। ਆਹ ਲਾਇਆ ਜੱਫਾ, ਹੁੰਦੀ ਹੋਈ ਬੱਲੇ ਬੱਲੇ, ਲੱਗਿਆ ਪਿਆ ਜ਼ੋਰ। ਵਾਹ ਵੀ ਹੈਪੀ ਕੜਿਆਲ, ਇੱਕ ਲਾ ਟੌਪ ਦਾ ਜੱਫਾ।
ਇੱਕੋ ਜੱਫਾ 500 ਦਾ। ਰਵੀ ਬੁਰਜ ਲਟਾਂ ਵਾਲਾ ਲੁਧਿਆਣੇ ਵਾਲਾ ਕਬੱਡੀ ਪਾ ਰਿਹਾ। ਉਧਰ ਅਮਨ ਲਾਡਲੇ ਤੇ ਕੁਲਦੀਪ ਸਿੰਘ ਜੀ ਸਾਡੇ, ਉਹਨਾਂ ਵੱਲੋਂ ਗੁਰਵੀਰ ਭਲਵਾਨ ਰਾਜੋਗਾਂ ਦਾ ਜੱਫਾ 5-500 ਦੇ ਮਾਨ ਸਨਮਾਨ ਦਿੱਤੇ ਜਾਣੇ ਵੀਰਾਂ ਵੱਲੋਂ। ਬਹੁਤ ਬਹੁਤ ਧੰਨਵਾਦ ਬਾਈ ਕੁਲਦੀਪ ਹੋਣੀ ਤੇ ਅਮਨ ਵੀਰ ਹੋਣੀ ਮਾਣ ਕਰਨਗੇ।
ਲੈ ਵੀ ਮਨਦੀਪ ਵੀਰ ਨੰਨੂ ਸਾਡਾ ਦੀਪਗੜ੍ਹ ਵਾਲਾ, ਉਹਦੇ ਥੋੜੀ ਤੇ ਲੱਡੂ ਭਾਜੀ ਜਰੂਰ ਸਾਡੇ ਕੋਲ ਆਓ, ਸੇਵਾ ਦਾ ਤੁਹਾਨੂੰ ਮੌਕਾ ਦਿੱਤਾ ਜਾ ਰਿਹਾ ਹੈ।
ਉਧਰ ਗੁਰਵੀਰ ਰਾਜੋ ਦੇ ਇੱਕੋ ਜੱਫਾ 500 ਦਾ ਲਾਡਾ ਬਾਈ ਕਹਿੰਦਾ, ਉਹਨਾਂ ਵੱਲੋਂ ਮਾਣ ਹੋਣਗੇ। ਅਮਨ ਲਾਡਲਾ, ਕੁਲਦੀਪ ਸਾਡਾ ਨਰੰਗੀ ਵੱਲੋਂ ਵੀ ਗੁਰਵੀਰ ਭਲਵਾਨ ਦੇ ਰਾਜੋ ਦੇ ਜੱਫੇ 5-500 ਦੇ। ਇਧਰ ਲਾਦਾ ਜਥੇਦਾਰ ਬਾਬਾ ਤਰਸੇਮ ਸਿੰਘ ਦੋਧੀ ਦਾ ਪੁੱਤਰ ਖੇਡਦਾ ਯੂਰਪ ਦੇ ਮੈਦਾਨਾਂ ਵਿੱਚ। ਇਹ ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ, ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ। ਮਿੰਟ ਲਾਈਦਾ ਚੱਕਰ ਚਲਾਉਣ ਨੂੰ ਤੇ ਜੱਟ ਫੇਰ ਆ ਤਿਆਰ ਖੁੱਦੀ ਪਾਉਣ ਨੂੰ। ਚਾਰ ਜੱਫੀ ਤਿਆਰ ਨੇ। ਬਾਪੂ ਹਰਨੇਕ ਸਿੰਘ ਨੇਕੀ ਦੇ ਪੁੱਤਰ ਦੀ ਪਈ ਹੋਈ ਰੇਡ। ਬੱਲੇ ਬੱਲੇ ਹੋ ਮੇਰੇ ਮਿੱਤਰੋ, ਦੋਦੇ ਦਾ ਸੰਦੀਪ ਰਾਜਾ, ਰਾਜਾ ਪੱਧਰੀ, ਰਾਜਾ ਪੱਧਰੀ, ਦੋਦੇ ਦਾ ਸੰਦੀਪ 500 ਦਾ ਜੱਫਾ।
ਇਹ ਪੱਧਰੀ ਵਾਹਗਾ ਬਾਰਡਰ ਦੇ ਨਜ਼ਦੀਕ ਵਸਿਆ ਹੋਇਆ ਪੱਧਰੀ ਪਿੰਡ ਹੈ। ਥਾਣੇਦਾਰ ਦੇ ਸੁਪੁੱਤਰ ਨੇ ਲਾਟ ਰਾਜੇ ਪੱਧਰੀ ਦੇ ਜੱਫੇ ਤੇ ਮਾਇਆ ਲਾਈ ਹੈ। ਉਹ ਵੀਰ ਬਣ ਕੇ ਛਿੰਦੂ ਵੀਰ ਜੀ, ਆਪਾਂ ਮਾਇਆ ਪੁੱਜਦੀ ਕਰਦੇ ਜਿਹੜੇ ਵੀਰਾਂ ਨੇ ਮਾਇਆ ਲਾਈ ਹੈ ਔਰ ਉਹ ਮਾਇਆ ਜਿਹੜੀ ਪੁੱਜਦੀ ਕਰਦੇ ਹਨ। ਪਰ ਸਾਹਮਣੇ ਫੇਰ ਲੱਗਿਆ ਪਿਆ ਜ਼ੋਰ ਸੋਨੀ ਪੰਧਾਲ ਦੋਨੇ ਵਾਲਾ, ਉਹ ਜੱਫਾ ਲਾਉਣ ਦੀ ਕੋਸ਼ਿਸ਼ ਹੁੰਦੀ ਹੋਈ ਬੱਲੇ ਬੱਲੇ ਲੱਗਿਆ ਪਿਆ ਜ਼ੋਰ। 30 ਸੈਕਿੰਡ ਦੀ ਖੇਡ ਖੇਡੀ ਜਾ ਰਹੀ ਹੈ। ਰਾਣੇ ਸਰਪੰਚ ਹੁਣੀ ਆਨੰਦ ਮਾਣ ਰਿਹਾ। ਕਾਲੀਆ ਸਕੱਤਰੇ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ। ਗੋਰੇ ਰਾਜੋਕੇ ਦੀਆਂ ਤਿੰਨ ਰੇਡਾਂ ਉੱਪਰ ਵੀ ਵੱਡੀ ਮਾਇਆ ਲੱਗੀ, ਜ਼ਰੂਰ ਜ਼ਿਕਰ ਹੋਵੇਗਾ ਉਹਨਾਂ ਵੀਰਾਂ ਦਾ। ਮਹਾਵੀਰ ਕਾਲੀਆ ਸਕੱਤਰਾ ਪਿੰਡ ਹੈ, ਰੇਡ ਪਾ ਰਿਹਾ ਹੈ। ਉਧਰ ਢਿੱਲੋਂ ਢੋਲਣ ਵੀ ਜੁੜ ਗਿਆ ਖੇਡ ਲੇਖਕ। ਉਧਰਲੇ ਪਾਸੇ ਉਖੜਦੇ ਪੈਰ ਲੱਗਿਆ ਪਿਆ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਗੋਰਾ ਨਸ਼ੋ ਰੰਗ ਹੈ, ਇਹ ਜੱਗਾ ਹੈ ਪੜਾਣੇ ਵਾਲਾ, ਜੱਗਾ ਪੜਾਣੇ ਵਾਲਾ ਫਿਰੋਜ਼ਪੁਰੀਆ। ਇਹ ਸਾਹਮਣੇ
ਇਹ ਬੱਲੇ ਬੱਲੇ ਗਿੰਦੀ ਆ ਮੇਰੇ ਮਿੱਤਰੋ, ਗਿੰਦੀ ਨੇ ਜੱਫਾ ਲਾਇਆ।
ਸਾਰੇ ਵੀਰ ਨੇ ਪਿੰਦਾ ਮਹਿੰਦੀਆਂ ਕਲਾ ਪਿੰਡ ਹੈ ਨੌਜਵਾਨ ਦਾ। ਲਓ ਸਾਹਮਣੇ ਕਦੇ ਖੇਡਿਆ ਨਿਊਜ਼ੀਲੈਂਡ, ਖੇਡਿਆ ਯੂਰਪ ਦੇ ਮੈਦਾਨਾਂ ਵਿੱਚ, ਪਰ ਸਾਹਮਣੇ ਭੇਜਾ ਪੜਾਣੇ ਵਾਲਾ, ਭੇਜਾ ਪੜਾਣੇ ਵਾਲਾ। ਇਹ ਪੜਾਣਾ ਪਿੰਡ ਜਿਹੜੇ ਫਿਰੋਜ਼ਪੁਰ ਦੀ ਧਰਤੀ ਤੇ ਹੈ। ਇੱਕ ਪਾਸੇ ਨੌਜਵਾਨ ਪਿੰਦਾ ਮਹਿੰਦੀਆਂ ਕਲਾ ਵਾਲਾ ਅੰਮ੍ਰਿਤਸਰੀਆ, ਉਖੜਦੇ ਪੈਰ ਲੱਗਿਆ ਪਿਆ ਯੋਰ ਚੋਟੀ।
ਉਧਰ ਰਾਜੋ ਅਗਲਾ ਸੈੱਟ ਤੇ ਲੱਗੇ, ਤੇਰੇ ਤੇ ਵੀ ਮਾਇਆ ਲਾਉਣੀ, 500 ਦੇ ਮਾਨ ਸਨਮਾਨ ਹੋਣਗੇ, ਵੱਡੇ ਮਾਨ ਸਨਮਾਨ। ਉਧਰ ਭਾਈ ਕੁਲਦੀਪ ਨਰੰਗੀ ਤੇ ਨਾਲ ਅਮਨ ਲਾਡਲੇ ਵੀ ਤੇਰਾ ਮਾਣ ਕਰਨ ਗੁਰਵੀਰ ਰਾਜੂ ਗਿਆ, ਤੂੰ ਵੀ ਪਾਣੀ ਪੂਣੀ ਪੀ ਲਾ। ਲਓ ਸਾਹਮਣੇ ਕਬੱਡੀ ਪਈ ਹੋਈ, ਚਾਰ ਨੇ। ਲਵੀ ਰਾਣੇ ਸਿੰਘ ਪੁਰਗਾ ਕਰ ਸੱਤ ਮੁੰਡੇ ਦੀ।
ਲਓ ਸਾਹਮਣੇ ਨੌਜਵਾਨ ਰੇਡ ਪਾਉਣ ਲਈ ਵਧਿਆ ਆਇਆ ਇਹ ਛੋਟਾ ਬੱਬੂ, ਪਰ ਇਹ ਆਓ ਟਿੱਡਾ ਪੰਡਾਲ ਦੋਨੇ ਵਾਲੇ ਮੁੰਡੇ ਨੇ। ਸੁੱਖਾ ਸਿੰਘ ਦੀ ਸ਼ਹੀਦ ਮਾੜੀ ਕੰਬੋਕੇ ਤੇ ਬਾਬਾ ਮਹਿਤਾਬ ਸਿੰਘ ਦੀ ਸ਼ਹੀਦ। ਲਓ ਗੱਲ ਚੱਲਦੀ ਹੈ ਮੇਰੇ ਮਿੱਤਰੋ ਮੀਰਾਕੋਟ ਦੀ ਧਰਤੀ ਦੀ, ਤੇ ਉਸ ਧਰਤੀ ਦਾ ਆਹ ਨੌਜਵਾਨ ਕਵਲ ਪੁਆਇੰਟ ਕਰੂਗਾ।
ਲਓ ਭਿੰਦਾ ਕਹਿੰਦੇ ਪੜਾਣੇ ਪਿੰਡ ਵਾਲਾ ਕਬੱਡੀ ਪਾ ਰਿਹਾ ਫਿਰੋਜ਼ਪੁਰ ਗਾ। ਰੇਡਰਾਂ ਵਿੱਚ ਰੇਡਰ ਇੱਕ ਬੱਬੂ ਪੜਾਣੇ ਦਾ ਤੇ ਜਿਹਦੇ ਮੂਹਰੇ ਜਾਫੀ ਖੜਦਾ ਟਿਕਾਣੇ ਦਾ। ਭਿੰਦੇ ਦੀ ਪਈ ਰੇਡ, ਚਾਰ ਖਿਡਾਰੀ ਤਿਆਰ ਬਰ ਤਿਆਰ ਨੇ, ਨੰਬਰ ਧਾਲੀ ਦਾ। ਉਧਰ ਮਾੜੀ ਮਾਰ ਦਿੰਦੇ, ਗੋਰਾ ਆ ਗਿਆ।
ਬਾਬਾ ਚਾਨਣ ਹੋਣੀ ਆਏ ਆ। ਗੋਰਿਆ ਤੇਰੀਆਂ ਤਿੰਨ ਰੇਡਾਂ 500 ਦੀਆਂ ਪੈਣਗੀਆਂ। ਕਿਹਦੇ ਵੱਲੋਂ ਐ ਇਹ? ਸਾਡੇ ਵੀਰ ਐਂਡੀ ਹੁਣੀ, ਸਿੰਧੂ ਹੁਣੀ ਮਾਇਆ ਲਾ ਰਹੇ। ਪਹਿਲਾ ਮੈਚ ਵੀ ਜਿਹੜਾ ਹੋਇਆ ਉਸ ਮੈਚ ਵਿੱਚ ਵੀ ਵੀਰਾਂ ਸਾਲਾਂ ਵਿੱਚ ਮੱਲਾਂ ਯਾਰੋ ਵੱਡੀਆਂ ਜਿੱਤ ਲੈਂਦੇ ਮਿੱਤਰੋ ਬੁਲਟ ਫੋੜ ਗੱਡੀਆਂ, ਤਾਂ ਢਿੱਲੋਂ ਢੋਲਣ ਲੋਕ ਆ ਕੇ ਵਹਿੰਦੇ ਐ ਚੁੱਕ ਚੁੱਕ ਅੱਡੀਆਂ। ਢਿੱਲੋਂ ਢੋਲਣ ਦੀ ਚੱਲੀ ਲਿਖੀ ਹੋਈ ਕਲਮ, ਕਲਮ ਵਿੱਚੋਂ ਲਿਖੇ ਬੋਲ, ਪਰ ਸਾਹਮਣੇ ਲੱਗਿਆ ਪਿਆ ਜ਼ੋਰ ਹੁੰਦੀ ਹੋਈ ਬੱਲੇ ਬੱਲੇ ਪਿੰਡ ਦੇ ਸਾਰ। ਜੰਗੀ ਜਹਾਜ਼ ਡੱਕਿਆ ਗਿਆ, ਜੰਗੀ ਜਹਾਜ਼ ਡੱਕਿਆ ਗਿਆ। ਇੱਕ ਚੋਟੀ ਦੀ ਟੱਕਰ ਦੋਵਾਂ ਟੀਮਾਂ ਦੇ ਦਰਮਿਆਨ।
ਕਰਾਂਗੇ ਜੱਜ ਬੁੱਟਰ ਕੈਨੇਡਾ ਤੋਂ ਤੇ ਗੋਰਾ ਖੱਬਾ ਬੁੱਟਰ, ਬਹੁਤ ਵੱਡੇ ਪਿਆਰ ਦਿੱਤੇ ਵੀਰਾਂ ਨੇ। ਕਬੱਡੀ ਪਈ ਹੋਈ ਆ, ਚਾਰ ਖਿਡਾਰੀ ਤਿਆਰ ਨੇ। ਇਹ ਆ ਮੇਰੇ ਮਿੱਤਰੋ ਸੇਵਕਾ ਨੌਜਵਾਨ ਕੰਦ ਵਾਲੀ ਪਿੰਡ ਆ ਇੱਕ ਤਗੜੇ ਪੁਰ।
ਅਭੀ ਬੁਰਜ ਲੇਟਾ ਪਿੰਡ ਜਿਹਨੇ ਲੁਧਿਆਣੇ ਦੀ ਧਰਤੀ ਹੈ, ਜਿੱਥੋਂ ਦੇ ਸਰਦਾਰ ਕੁਲਵੰਤ ਸਿੰਘ ਵੱਡੀਆਂ ਸੇਵਾਵਾਂ ਨਿਭਾਉਂਦੇ ਆ ਗੁਰੂ ਘਰਾਂ ਦੇ ਲੰਗਰਾਂ ਵਿੱਚ। ਆਓ ਮੰਨਾ ਢੋਲਣ ਪਰ ਸਾਹਮਣੇ ਵਾਹ ਵੀ ਮੰਨਦੇ ਆ, ਪਰ ਸਿਆਣਾ ਸਾਡਾ ਵੀਰ।
ਲੈ ਵੀ ਬੇਨਤੀ ਆ ਮੇਰੀ ਯਾਰ, 5 ਮਿੰਟ ਜੇ ਗੇਟ ਬੰਦ ਕਰ ਦੋ, ਸਮਾਨ ਜੋ ਕਈ ਵੀਰ ਤੁਰੇ ਫਿਰਦੇ, ਬਹਿ ਜਾਓ ਯਾਰ, ਮੈਚ ਬੜਾ ਤਕੜਾ ਅੱਜ ਦਾ ਦਿਨ, ਬਹਿ ਜਾਓ। ਸ਼ਹੀਦ ਭਾਈ ਤਾਰਾ ਸਿੰਘ ਜੀ ਵਾਹਣ ਦਾ ਮੇਲਾ ਚੱਲ ਰਿਹਾ, ਕਬੱਡੀ ਦਾ ਆਨੰਦ ਮਾਣੋ। ਲਓ ਸਾਹਮਣੇ ਪਈ ਫਿਰ
ਉਹ ਬੋਲ ਲੈਣ ਦਿਓ, ਤੁਸੀਂ ਸਾਰੇ ਸਤਿਕਾਰਯੋਗ ਹੋ, ਤੁਹਾਡੇ ਸਾਰਿਆਂ ਦੇ ਨਾਲ।
ਰਣਜੀਤ ਸਿੰਘ ਜੀ ਰਾਣਾ ਸਰਪੰਚ ਦੇ ਭਾਈ ਸਾਹਿਬ, ਦੋ ਦਿਨ ਸੰਦੀਪ ਦੀ ਪਈ ਰੇਡ ਕਿ ਕਬੱਡੀ ਦੇ ਗਰਾਊਂਡ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਫਿੱਟੂ ਸੱਪੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣੀ ਦੇਰ ਹੋਰ ਮਿੱਤਰੋ। ਆਹ ਸਾਹਮਣੇ ਪਏ ਕੱਪ ਕਿਨੇ ਚੁੰਮਣੇ ਲੱਗ ਡੋਲਿਆ ਪਟਾ ਦਾ ਪੂਰਾ ਜ਼ੋਰ ਵੀ ਦੋਦੇ ਵਾਲਾ ਭੱਜ ਗਿਆ ਕੀ ਭਾਰਿਆ। ਚਾਰ ਜੱਫੀ ਤਿਆਰ ਨੇ, ਦੋ ਦਿਨ ਮੇਲਾ ਹੁੰਦਾ ਕਾਲੀਏ ਸਕੱਤਰ ਦੀ ਧਰਤੀ ਤੇ, ਗੱਲਾਂ ਵੱਡੀਆਂ ਹੁੰਦੀਆਂ। ਉਧਰ ਸੋਨੂ ਨਰੰਗੀ, ਗੋਰਾ ਖੱਬਾ, ਜੱਸ ਕਦਰ, ਲਵ ਕਦਰ, ਐਂਡੀ ਬਾਈ ਸਿੱਧੂ ਤੇ ਗੁਰਜੰਟ ਲਾਲੀ ਬਾਈ। ਉਧਰ ਸਾਡੇ ਜੱਜ ਮੈਨੇਜਰ ਜੀ ਕਾਲੀਏ ਸਕੱਤਰਾਂ ਵਾਲੇ ਬਾਈ ਨਛੱਤਰ ਸਿੰਘ ਹੋਣਾਂ ਦਾ ਗਹਿ ਗੱਡਮਾ ਧੰਨਵਾਦ ਕਰਾਂਗੇ। ਕਬੱਡੀ ਪਈ ਹੋਈ ਆ, ਲੱਗਿਆ ਪਿਆ ਜ਼ੋਰ ਤੇ ਨੰਬਰ ਧਾਵੀ ਨੇ ਜੋੜ।
ਚੜ੍ਹਦੀ ਕਲਾ ਦੇ ਲਈ ਸੁਰਜੀਤ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਦੇ ਦਰਸ਼ਨ ਹੋਏ ਆ। ਸਾਰੇ ਵੀਰ ਨੇ ਸਾਡੇ, ਬਹੁਤ ਬਹੁਤ ਧੰਨਵਾਦ। ਰਾਜੂ ਕਟੋਰੇ ਵਾਲਾ ਆ, ਮੰਨਾ ਢੋਲਣ, ਸਰਦਾਰ ਸੂਬਾ ਸਿੰਘ ਸਰਪੰਚ ਦਾ। ਉਧਰ ਸਾਡੇ ਪਾਲ ਸਿੰਘ ਜੀ ਬੁੱਟਰ ਵਾਹ ਪਿੰਡ ਵਾਲੇ ਕੈਨੇਡਾ ਤੋਂ ਲਾਈਵ ਆਨੰਦ ਮਾਣ ਰਹੇ ਆ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਇੱਕ ਚੋਟੀ ਦੀ ਟੱਕਰ ਹੈ। ਸੁਰਜੀਤ ਸਿੰਘ ਤੁਹਾਡਾ ਬਹੁਤ ਬਹੁਤ ਧੰਨਵਾਦ। ਪਿੰਦਾ ਮਹਿੰਦੀਆਂ ਕਲਾ ਪਿੰਡ ਸਾਹਮਣੇ ਟੱਕਰ ਚੋਟੀ ਦੀ, ਲੱਗਿਆ ਪਿਆ ਯੋਰ ਉਖੜ ਦੇ ਪੈਰ ਤੇ ਪੁਆਇੰਟ ਜਿਹੜਾ ਰੇਡਰ ਦੇ।
ਪੜਾਣੇ ਵਾਲਾ ਕਬੱਡੀ ਪਾ ਹਲਕਾ ਟੱਚ ਦੇ ਨੰਬਰ ਧਾਵੀ ਵੀਰ ਆ, ਪੁਆਇੰਟ ਵਾਲੇ ਬਾਈ ਦੇ ਧੰਨਵਾਦ ਆ। ਉਧਰ ਜਵਰਾਜ ਵੀਰ ਆ, ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਕਮਲ ਮੀਰਾ ਕੋਟੀਆ ਕਬੱਡੀ ਪਾਰਾ, ਸਾਹਮਣੇ ਚਾਰ ਨੇ ਕਿ ਸ਼ਰਿਆਮ ਚੋਬਰਨ ਹਿੱਕ ਠੋਕ ਕੇ ਗਰਦ ਤੱਕ ਕਿੱਲਾ ਨੇਜੇ ਵਾਲੀ ਨੋਕ ਤੇ ਵਗਦੇ ਸਮੁੰਦਰਾਂ ਦੇ ਮੁੱਖ ਮੋੜ ਤੇ। ਧੰਨ ਧੰਨ ਹੋ ਗਈ ਕਬੱਡੀ ਵਾਲਿਓ, ਰਾਜੇ ਖੇਲੇ ਮੁੰਡਿਆਂ ਨੇ ਦੁੱਖ ਮੋੜਦੇ।
ਆ ਮੁੰਡਿਆਂ ਨੇ ਦੁੱਖ ਤੋੜਦੇ।
ਹੈਪੀ ਕੰਡਿਆਲ
ਹੈਪੀ ਹੈਪੀ ਕੜਿਆਲ ਤੇ ਦੂਸਰੇ ਪਾਸੇ ਕਮਲ ਮੀਰਾ ਕੋਟ ਦੀ ਧਰਤੀ ਦਾ ਨੌਜਵਾਨ ਪੁਆਇੰਟ ਲੈ ਕੇ ਵਾਪਸ ਆਉਣ ਵਾਲੇ ਸਮੇਂ ਕਬੱਡੀ ਪਾ ਰਿਹਾ ਚਾਰ। ਲੈ ਵੀ ਮੰਨਿਆ ਢੋਲਣ ਹੋ ਮੂਰੇ ਜਾਂ ਕਹਿ ਰਾਜੇ ਪੱਧਰੀ ਵਾਲੇ ਨੂੰ ਕਿ ਆਹ ਮੁੰਡਾ ਡੱਕਣਾ ਪੈਣਾ ਹੈ। ਰਵੀ ਬੁਰਜ ਲੇਟਾਂ ਵਾਲਾ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਆਇਆ ਰਾਜਾ ਪੱਧਰੀ ਵਾਲਾ। ਆਹ ਸਾਹਮਣੇ ਇੱਕੋ ਜਿਹਾ ਸਰੀਰ, ਪਰ ਸਾਹਮਣੇ ਕੀ ਫੈਸਲੇ।
ਕਬੱਡੀਆਂ ਦੱਸੀ ਬਾਈ, ਤਿੰਨ ਕਬੱਡੀਆਂ 500 ਦੀਆਂ। ਸੋਨੂ ਨਰੰਗੀ, ਗੋਰਾ ਖੱਬਾ, ਜੱਸ ਕਦਰ, ਲਵ ਕਦਰ, ਐਂਡੀ ਤੇ ਸਿੱਧੂ ਬਾਈ ਗੁਰਜੰਟ ਲਾਲੀ ਹੋਣੀ। ਪਹਿਲੀ ਪੈ ਚੁੱਕੀ, ਦੋ ਬਾਕੀ ਆ। ਇਹ ਸੰਦੀਪ ਨੇ ਉਡਾਨ ਭਰਤੀ ਆ।
ਉਧਰ ਜਗਮਗ ਜਗਮਗ ਹੋ ਰਹੀ ਗੁਰੂ ਘਰ ਵਿਖੇ, ਇਧਰ ਕਬੱਡੀਆਂ ਪੈ ਰਹੀਆਂ। ਸੋਨੂ ਨਰੰਗੀ ਹੋਣੀ, ਸਿੰਧੂ ਵੀਰ ਹੋਣੀ, ਲਵ ਕਵੈਤ ਮਾਇਆ ਦੇ ਗੱਫੇ ਲਾ ਰਹੇ ਖਿਡਾਰੀਆਂ ਪਰ ਨੰਗਿਆ ਪਿੰਡਿਆ। ਸੇਵਕ ਕੰਦੋਵਾਲ ਪਿੰਡ ਹੈ ਸਾਡੇ ਵੀਰ ਦੀਆਂ। ਗੋਰਾ ਵੀ ਆਇਆ ਹੋਇਆ ਕੰਦੋਵਾਲੀਆ। ਆਓ ਸਾਹਮਣੇ ਟੱਕਰ ਚੋਟੀ ਦੀ ਹੈ, ਆਹ ਖੁੱਚ ਪੱਟੀ ਹੋਈ ਹੈ, ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਹੈ ਕਬੱਡੀ ਵਿੱਚ ਢਾਕ ਮਿੱਤਰੋ ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਭੇਜਿਆ। ਵਾਹ ਪਿੰਡ ਵਾਲਿਆ ਖਾ ਕੇ ਖਰਾ ਸਾਡੇ ਮਾਸਟਰ ਜੀ ਔਰ ਧੰਨਵਾਦ ਸਾਡੇ ਸਰਬਜੀਤ ਮਾਸਟਰ ਜੀ ਉਹਨਾਂ ਦਾ।
ਹੈਲੋ, ਉਧਰ ਜੱਜ ਲਾਹੌਰਗਾ ਕੈਨੇਡਾ ਤੋਂ ਤੇ ਲਾਡੀ ਬੁੱਟਰ ਵੱਲੋਂ ਗੋਰੇ ਰਾਜੋ ਕੋਲੇ ਗੜੇ ਦੀ ਇੱਕੋ ਰੇਡ। ਮੇਰੇ ਮਿੱਤਰੋ, ਦੋ ਰੇਡਾਂ 500 ਦੀਆਂ, ਦੋ ਰੇਡਾਂ।
ਕਿੰਨੀਆਂ ਰੇਡਾਂ ਹੋ ਗਈਆਂ ਦੱਸ ਦਿਓ ਲਾਭ ਸਿੰਧੂ ਵੀਰ, ਦੱਸ ਦਿਓ ਨੇ।
ਉਧਰ ਸਾਡੀ ਮਿੱਤਰੋ ਇਧਰ ਗੋਲੂ ਵਾਂ ਵੀ ਵੀਰ ਪੁੱਜ ਗਿਆ, ਬਹੁਤ ਬਹੁਤ ਧੰਨਵਾਦ ਗੋਲੂ ਵਾਂ ਵਾਲੇ ਦਾ। ਲਓ ਸਾਹਮਣੇ ਪੰਜਾਬ ਤੋਂ ਕੈਨੇਡਾ ਤੱਕ ਚਰਚੇ ਮੁੰਡੇ ਦੇ, ਉਹ ਸਾਹਮਣੇ ਪਈ ਹੋਈ ਰੇਡ, ਇਹ ਆ ਲਵ ਨੰਬਰ ਤਾਂ ਵੀ
ਛੋਟਾ
ਗੁਰਬੀਰ ਰਾਜੋ ਕੋਲੇ ਇੱਕੋ ਜੱਫਾ 500 ਦਾ। ਗੁਰਬੀਰ ਸਿਆ ਕਰ ਦੋ ਹੱਥ। ਰਾਜਾ ਪੱਧਰੀ, ਰਾਜਾ ਪੱਧਰੇ ਸਿਰੇ ਦਾ ਜਾਫੀ ਖੇਡਦਾ ਕੈਨੇਡਾ, ਖੇਡਦਾ ਅਮਰੀਕਾ, ਬੱਲੇ ਬੱਲੇ ਕਰਵਾਉਂਦਾ ਮੇਰੇ ਮਿੱਤਰੋ। ਜਿੱਥੇ ਮੁੰਡਾ ਜਾਂਦਾ ਰਾਜਾ ਪੱਧਰੀ ਵਾਲਾ ਤਾਂ ਜੱਫਾ ਸਿਰੇ ਦਾ ਹੀ ਲਾਉਂਦਾ।
ਇਹ ਆ ਉਹ ਗੱਲ ਹੋ ਗਈ ਕਿ ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਭੁੰਜੇ ਨਹੀਂ ਲੱਗਣ ਦਿੰਦਾ। ਉਹ ਸਾਡੇ ਤੱਕ ਪੁੱਜਦਾ ਕਰਦੇ ਹੋ। ਲੈ ਵੀ ਗੋਲੂ ਵੀਰ, ਇੱਕ ਬਰਫ਼ ਦਾ ਡੂੰਘਾ ਜਿਹੜਾ ਹੈ।
ਲਾਡੀ ਵੀਰ, ਇੱਕ ਵੀਰ ਨੂੰ ਕਹਿ ਫੋਨ ਕਰ, ਗੁਰੂ ਘਰੋਂ ਇੱਕ ਡੂੰਘਾ ਬਰਫ਼ ਦਾ ਜ਼ਰੂਰ ਮਿਲ ਜੂ ਆਪਾਂ ਨੂੰ।
ਲਾਡੀ ਵੀਰ, ਇੰਨੀ ਕੁ ਸੇਵਾ ਨਿਭਾ ਦਿਓ।
ਲੈ ਕੇ ਆ ਵੀਰ, ਉਹਦੇ ਮੁੰਡੇ ਨੇ ਸੱਟ ਲੱਗੀ ਆ, ਮਾਫੀ ਚਾਹੁੰਦੇ ਉਧਰ ਪਲੇਅਰ ਲਈ ਜ਼ਰੂਰ ਪੁੱਜਦੀ ਕਰ ਦਿਓ ਬਰਫ਼। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਮੈਚ ਵੀ ਚੱਲ ਰਿਹਾ। ਲੈ ਵੀ ਲੱਖਿਆ, ਕੋਈ ਗੱਲ ਨਹੀਂ, ਆਪਾਂ ਬਰਫ਼ ਮੰਗਾ ਲੈਂਦੇ ਆ ਕਿਉਂਕਿ ਮੈਚ ਚੱਲਦਾ ਪਿਆ। ਆਹ ਸਾਹਮਣੇ ਮਹਾਵੀਰ ਕਾਲਗੇ ਵਾਲਾ ਨੰਬਰ ਦਾ ਰਾਜੇ ਖੇਲੇ ਦੀ ਸਿੱਧੀ ਧੂਹ ਕਾਲਜੇ ਪਾਉਂਦੀ। ਸਾਡੇ ਜੱਜ ਮੈਨੇਜਰ ਜੀ ਕਾਲਗੇ ਸਕੱਤਰਾਂ ਤੋਂ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਸਾਰੇ ਪ੍ਰਬੰਧਕ ਕਮੇਟੀ ਦਾ, ਸਾਰੀ ਗ੍ਰਾਮ ਪੰਚਾਇਤ ਦਾ, ਸਾਰੇ ਨਗਰਵਾਨ ਦਾ। ਉਧਰ ਬਾਬਾ ਰਾਮ ਸਿੰਘ ਜੀ ਰਾਜੋਕਿਆਂ ਵਾਲੇ ਬਹੁਤ ਵੱਡੇ ਆਸ਼ੀਰਵਾਦ ਪੁੱਜਦੇ ਕਰਦੇ ਆ ਗੁਰੂ ਘਰ ਵਿੱਚ, ਬਹੁਤ ਵੱਡੀਆਂ ਸੇਵਾਵਾਂ ਨੇ ਮਹਾਂਪੁਰਸ਼ਾਂ ਦੀਆਂ।
ਵੱਡੀਆਂ ਸੇਵਾਵਾਂ। ਮੇਰੇ ਖਿਆਲ ਤੀਸਰੀ ਕਬੱਡੀ ਹੁਣ ਗੋਰੇ ਰਾਜੋਕਿਆਂ ਵਾਲੇ ਦੀ ਤੁਹਾਡੇ ਵੱਲੋਂ ਇਹ ਸਾਰੇ ਵੀਰਾਂ ਵੱਲੋਂ 500 ਰੁਪਇਆ ਲਾਇਆ ਹੈ। ਇਹ ਤੀਸਰੀ ਕਬੱਡੀ ਪੈਣ ਜਾ ਰਹੀ ਹੈ। ਜੇਕਰ ਜੱਫਾ ਲੱਗ ਗਿਆ ਵੀ ਲੈ ਵੀ ਹੈਪੀ ਕੜਿਆਲ ਵਾਲਿਆ, ਇਹ 500 ਰੁਪਇਆ ਇਹ ਜਾਫੀ ਦੇ ਲਈ ਹੋਵੇਗਾ। ਪਰ ਆਓ ਜਾਂਦਾ ਸਾਹਮਣੇ ਗੋਰਾ ਰਾਜੋ ਕੇ ਪਿੰਡ ਹੈ ਤੇ ਗਿੰਦੇ ਸਾਡੇ ਭਰਾ ਦੀਆਂ ਯਾਦਾਂ ਨੇ। ਕੱਲ ਨੂੰ ਬਹੁਤ ਵੱਡਾ ਜਿਹੜਾ ਜੋੜ ਮੇਲਾ, ਖੇਡ ਮੇਲਾ ਜਿਹੜਾ ਹੈ, ਉਹ ਰਾਜੋਕੇ ਦੀ ਧਰਤੀ ਤੇ ਵੱਡਾ ਕਬੱਡੀ ਦਾ ਸ਼ੋਅ ਮੈਚ ਹੋਵੇਗਾ। ਸਰਦਾਰ ਜੱਜ ਸਿੰਘ ਜੀ ਸਾਡੇ ਮੈਨੇਜਰ ਸਾਹਿਬ, ਅਮਰਜੀਤ ਸਿੰਘ ਜੀ ਲੱਧੂ ਸਟੋਰ ਕੀਪਰ, ਸਰਦਾਰ ਬਲਵਿੰਦਰ ਸਿੰਘ ਜੀ ਗੁਰਦੁਆਰਾ ਇੰਸਪੈਕਟਰ ਸਾਹਿਬ, ਸਰਦਾਰ ਸਰਬਜੀਤ ਸਿੰਘ ਜੀ ਪੱਟੀ ਸਾਡੇ ਖਜ਼ਾਨਚੀ ਸਾਹਿਬ, ਜਗਰੂਪ ਸਿੰਘ ਜੀ ਸਾਡੇ ਸਟੋਰ ਕੀਪਰ ਤੇ ਗੁਰਿੰਦਰ ਸਿੰਘ ਜੀ ਮੱਖੀ, ਸਾਰੀਆਂ ਸਤਿਕਾਰਯੋਗ ਹਸਤੀਆਂ ਹੈ।
ਸੰਗਤ ਨੂੰ ਬੇਨਤੀ ਵੀ ਕਿਸੇ ਨੇ ਜਾਣਾ ਨਹੀਂ, ਹਾਫ ਸਮਾਂ ਹੋਇਆ, ਅੱਧਾ ਟਾਈਮ ਆ। ਬਹੁਤ ਧੰਨਵਾਦ ਰਣਜੀਤ ਰਾਣਾ ਸਰਪੰਚ ਜੀ ਨੇ ਬਹੁਤ ਵੱਡੇ ਪਿਆਰ।
ਪਰ ਸੰਗਤ ਨੂੰ ਬੇਨਤੀ ਆਪਾਂ ਜਾਣਾ ਨਹੀਂ, ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਲਓ ਸਾਹਮਣੇ ਨੌਜਵਾਨ ਲਾਭ ਦੋਧੀਆਂ ਦਾ ਮੁੰਡਾ ਸਰਦਾਰ ਤਰਸੇਮ ਸਿੰਘ ਦੋਧੀ ਦਾ ਸੁਪੁੱਤਰ, ਬਲੇਰ ਪਿੰਡ ਹੈ ਨੌਜਵਾਨ ਦਾ, ਰੇਡ ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀਆਂ ਤੇ ਬੋਲਿਆ ਧਾਵਾ ਹੈ। ਇਹ ਨੌਜਵਾਨ ਯੂਰਪ ਵੀ ਖੇਡ ਕੇ ਆਇਆ ਹੈ ਤੇ ਅਮਰੀਕਾ ਖੇਡਿਆ, ਆਸਟ੍ਰੇਲੀਆ ਦੇ ਮੈਦਾਨਾਂ ਵਿੱਚ। ਸਰਦਾਰ ਸਰਵਨ ਸਿੰਘ ਜੀ, ਤੁਹਾਡੀਆਂ ਵੀ ਵੱਡੀਆਂ ਸੇਵਾਵਾਂ ਪੰਜਾਬ ਪੁਲਿਸ ਵਿੱਚ ਹੁੰਦੀ ਹੈ।
ਉਧਰ ਗੋਰਾ ਗੜਾ ਰਾਜੋ ਦੇ ਦੋ ਕਬੱਡੀਆਂ ਜੇ ਬਾਕੀ ਹੈ ਪੰਜ।
ਪੂਰੀ ਵੀ ਆ ਗਏ ਆ।
ਲੈ ਵੀ ਮੇਰੀ ਬੇਨਤੀ ਹੈ ਲੱਖੇ ਪੜਾਣੇ ਨੂੰ
ਪਰ ਸਾਡੀ ਬੇਨਤੀ ਭਰਾ ਬਣ ਕੇ ਸਾਨੂੰ ਕਬੱਡੀ ਵੱਲ ਬੋਲ ਲੈਣ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਮਹਾਵੀਰ ਕਾਲੀਆ ਸਕੱਤਰਾ ਪਿੰਡ ਹੈ ਨੌਜਵਾਨ ਦਾ, ਰੇਡ ਪਾਉਣ ਲਈ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਨੇ, ਚੌਹਾਂ ਵਿੱਚੋਂ ਹੈਪੀ ਕੜਿਆਣ। ਪਰ ਜਿਵੇਂ ਉਹ ਸਾਡੇ ਕੋਚਰ ਸਾਹਿਬ
ਦੀ ਆ ਜੋ ਕਿ ਹੋਰ ਫਾਈਟ ਰੇਟ ਲਈ ਕੋਈ ਸੇਵਾਵਾਂ।
ਤੀਸਰੀ ਕਬੱਡੀ ਗੋਰੇ ਰਾਜੋ ਕੇ ਪਿੰਡ ਵਾਲੇ ਦੀ, ਪਰ ਲਓ ਸਾਹਮਣੇ ਇਹ ਨੌਜਵਾਨ ਰਾਜੂ ਇਹ ਕਟੋਰੇ ਵਾਲਾ। ਤੀਸਰੀ ਕਬੱਡੀ ਅਜੇ ਬਾਕੀ ਹੈ, ਪਰ ਸਾਹਮਣੇ ਕੀ ਫੈਸਲੇ ਆ। ਚੋਟ ਮਹਿਸੂਸ ਕੀਤੀ ਹੈ ਨੌਜਵਾਨ ਨੇ, ਪਰ ਸਾਹਮਣੇ ਪਿੰਦਾ ਮਹਿੰਦੀਆਂ ਕਲਾਂ ਵਾਲਾ।
ਹਾਂਜੀ, ਆ ਵੀਰ ਨੂੰ ਲੈ ਕੇ ਚੱਲੋ ਨਾਲ, ਜੇ ਬਰਫ਼ ਦੀ ਜ਼ਰੂਰਤ ਆ ਤੇ ਉੱਥੇ ਬਰਫ਼ ਵੀ ਇਹਨੂੰ ਸਾਰਾ ਜੋ ਫਾਈਟ ਰੇਟ ਲਈ ਡਾਕਟਰ ਦੀਆਂ ਸੇਵਾਵਾਂ ਵੀ ਦੇਣੀਆਂ। ਬਹੁਤ ਧੰਨਵਾਦ ਸਾਡੇ ਵੀਰ ਦਾ, ਜਿਹੜਾ ਚੇਚੇ ਤੌਰ ਤੇ ਭਰਾ ਆ, ਖਿਡਾਰੀ ਦਾ ਪਤਾ ਲੈਣ, ਬਹੁਤ ਬਹੁਤ ਧੰਨਵਾਦ। ਇਹ ਆ ਭੇਜਾ ਪੜਾਉਣੇ ਵਾਲਾ ਗੱਭਰੂ ਫੇਰ ਵਧਿਆ ਹੋਇਆ ਚਾਰ ਖਿਡਾਰੀ।
ਇਹ ਪਿੰਦਾ ਪੜਾਣੇ ਵਾਲਾ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਵਿੱਚ। ਇਹ ਖੇਡ ਹੈ ਜੋਰਾਂ ਦੀ, ਕਿਉਂਕਿ ਜ਼ੋਰ ਲੱਗਦਾ ਹੈ ਕਿ ਜੋਰਾਂ ਵਾਲਿਆਂ ਨੂੰ ਉਹਨੇ ਪੈਂਦੇ ਗੋਰੇ ਚੰਮਦੇ ਨਹੀਂ। ਕਮਲ
ਉਹਨੇ ਪੈਂਦੇ ਗੋਰੇ ਚੰਮਣੇ। ਮੇਰੀ ਬੇਨਤੀ ਆ ਵੀ ਆਪਾਂ ਕਬੱਡੀ ਦੀ ਗੱਲ ਕਰ ਲਈਏ। ਬਹੁਤ ਧੰਨਵਾਦ ਵੀਰਾਂ ਦਾ, ਵਾਹ ਨਗਰ ਵਾਲਿਆਂ ਦਾ। ਜੇ ਮਾਇਆ ਦੇਣੀ ਤੁਸੀਂ ਮੁੰਡੇ ਨੂੰ ਆਪੇ ਦੇ ਦਿਓ ਖੁਸ਼ੀ ਨਾਲ ਵੀ ਬਾਹਰ ਵਿੱਚ। ਬਹੁਤ ਬਹੁਤ ਧੰਨਵਾਦ ਜਿਹੜਾ ਜਿਹਨੂੰ ਦੇਣੀ ਆ ਮਾਇਆ ਦੇ ਦਿਓ, ਧੰਨਵਾਦ ਆ ਵੀਰਾਂ ਦਾ। ਲਓ ਸਾਹਮਣੇ ਕਮਲ ਮੀਰਾ ਕੋਟੇ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ ਰਵੀ
ਲੈ ਵੀ ਆ, ਜਿਹਨੂੰ ਜਿਹਨੂੰ ਰਵੀ ਦੀ ਖੇਡ ਅੱਜ ਵਧੀਆ ਲੱਗੀ ਹੈ, ਇੱਕ ਜ਼ੋਰਦਾਰ ਤਾੜੀ ਮਾਰੋ ਪਿਆਰੀ ਸਾਧ ਸੰਗਤ। ਰਵੀ ਬੁਰਜ ਲੇਟਾਂ ਵਾਲਾ ਨੌਜਵਾਨ ਲੁਧਿਆਣੇ ਜ਼ਿਲ੍ਹੇ ਤੋਂ ਚੱਲ ਕੇ ਆਇਆ ਹੈ। ਰਵੀ ਅੰਮ੍ਰਿਤਸਰੀਆ ਆਓ ਸਾਹਮਣੇ, ਪਰ ਲੱਗਿਆ ਪਿਆ ਜ਼ੋਰ। ਫੈਸਲੇ ਕੀ ਨੇ? ਟੱਚ ਡਬਲ ਪੁਆਇੰਟ ਰੇਡਰ ਦੇ ਸੇ। ਆ ਤੀਸਰੀ ਕਬੱਡੀ 500 ਦੀ ਪੈਣ ਆ ਰਹੀ ਹੈ। ਮਨਦੀਪ ਦੱਸੀ ਕਿੰਨਾ ਕਿੰਨਾ ਵੀਰਾਂ ਵੱਲੋਂ। ਆ ਤੀਸਰੀ ਰੇਡ ਰਾਜੋ ਕੇ ਪਿੰਡ ਵਾਲੇ ਗੋਰੇ ਦੀ ਹੈ। ਗੋਰਾ ਰਾਜੋ ਕੇ, ਤੀਸਰੀ ਕਬੱਡੀ 500 ਦੀ, ਪਰ ਸਾਹਮਣੇ ਕੀ ਫੈਸਲੇ ਹੈ? ਨੰਬਰ ਦੱਸਿਆ ਜਾਵੇਗਾ, ਨੰਬਰ ਜਾਫੀਆਂ ਦਾ। ਨੰਬਰ ਸੀ ਪੜਾਣੇ ਵਾਲਾ ਜਿਹਨੇ 500 ਰੁਪਏ ਦਾ ਜੱਫਾ ਲਾ ਕੇ ਕਮਾਲ ਕਰ ਦਿੱਤੀ ਹੈ। ਮੇਰੀ ਬੇਨਤੀ ਹੈ ਸ਼ਿੰਦੂ ਵੀਰ, ਐਂਡੀ ਵੀਰ, ਜਿਹੜਾ 500 ਰੁਪਈਆ ਹੈ ਉਹ ਨੌਜਵਾਨ ਜੱਗੇ ਤੱਕ ਪੁੱਜਦਾ ਕਰਦੀ ਹੈ, ਕਿਉਂਕਿ ਗੋਰੇ ਰਾਜੋਕੇ ਵਾਲੇ ਨੂੰ ਜੱਫਾ ਲੱਗ ਚੁੱਕਿਆ ਹੈ। ਰਾਜਾ ਪੱਧਰੀ ਵਾਲਾ, ਜਿਹੜੇ ਵੀਰ ਨੇ ਰਾਜੇ ਪੱਧਰੀ ਦੇ ਜੱਫੇ ਦੇ ਮਾਇਆ ਲਾਈ ਹੈ, ਉਹ ਵੀ ਜ਼ਰੂਰ ਸਾਨੂੰ ਦੱਸ ਕੇ ਜਾਣਗੇ। ਇੱਕ ਪਾਸੇ ਸੰਦੀਪ ਦੋਦੇ ਵਾਲਾ ਆ, ਰਾਜਾ ਪੱਧਰੀ ਵਾਲਾ ਉਹ ਵਾਘੇ ਬਾਰਡਰ ਤੋਂ ਚੱਲ ਕੇ ਆਇਆ ਹੈ ਕਿ ਪੈਂਦੇ ਦੂਰ ਪਸ਼ੌਰਾਂ ਦੇ, ਵਾਘੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ।
ਜੀ ਮਾੜੀ ਮੇਘ ਵਾਲੇ, ਬਹੁਤ ਵੱਡਾ ਧੰਨਵਾਦ ਵੀਰਾਂ ਦਾ। ਰਾਜੂ ਕਟੋਰੇ ਵਾਲੇ ਦੀ ਪਈ ਸੋਨੀ ਭੰਡਾਲ ਤਿਆਰ ਆ, ਨਾਲ ਮੇਰੇ ਮਿੱਤਰ ਮੰਨਾ ਢੋਲਣ ਕੈਨੇਡਾ ਦੇ ਸਰੀ ਸ਼ਹਿਰ ਦਾ ਵਸਨੀਕ ਆ, ਗੱਭਰੂ ਗਵਾਂਢ ਪਿੰਡ ਦਾ, ਪੂਰਾ ਦੱਸ ਕੇ ਜੇ ਸਰਨਾਮ ਨਾਲ ਲੋਧੀ ਆ। ਮੰਨਾ ਢੋਲਣ, ਮੰਨਾ ਢੋਲਣ, ਮੰਨਾ ਢੋਲਣ।
ਨੌਜਵਾਨ ਨੌ ਸਾਹਮਣੇ ਮਹਾਵੀਰ ਕਬੱਡੀ ਪਾਉਣ ਲਈ ਵਧਿਆ ਆਇਆ ਹੈ। ਇਧਰ ਬਾਬਾ ਸੁੱਖ ਮੱਲ ਜੀ ਮਾੜੀ ਬੇਗੇ ਤੋਂ ਚੱਲ ਕੇ ਆਏ ਹੈ, ਬਹੁਤ ਬਹੁਤ ਧੰਨਵਾਦ। ਪਰ ਸਾਡੀ ਬੇਨਤੀ ਭਰਾ ਬਣ ਕੇ ਸਾਨੂੰ ਕਬੱਡੀ ਬੋਲ ਲੈਣ ਦਿਓ। ਮਹਾਵੀਰ ਕਾਲੀਆ ਸਕੱਤਰਾ ਪਿੰਡ ਹੈ, ਹੈਪੀ ਕੜਿਆਣ ਦੇ ਨਾਲ ਟੱਕਰ ਹੈ। ਇੱਕ ਪਾਸੇ ਹੈਪੀ ਕੜਿਆਣ ਤੇ ਦੂਸਰੇ ਪਾਸੇ ਮਹਾਵੀਰ। ਲਓ ਸ਼ਮਕ ਜਿਹਾ ਸਰੀਰ ਹੈ ਨੌਜਵਾਨ ਹੈ, ਲਓ ਮਹਾਵੀਰ ਹੈ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਫਿਰ ਕਹਿੰਦੇ ਪਿੰਦਾ ਪੜਾਣੇ ਵਾਲਾ ਕਬੱਡੀ ਪਾ ਰਿਹਾ ਹੈ। ਖਿਲਾਰੀਆਂ ਹੋਈਆਂ ਬਾਹਾਂ, ਕਲੈਰੀ ਮੋਰ ਬਣਿਆ ਹੋਇਆ ਹੈ। ਸੋਨੀ ਪੰਡਾਲ ਦੋਨੇ ਵਾਲਾ ਨਾਲ ਹੈ, ਨਾਲ ਟੱਡੇ ਵਰਗੇ ਤੇ ਨਾਲ ਕਹਿੰਦੇ ਲੋਧੀ ਹੈ ਜਗਦੇਵ ਕਲਾਂ ਦੀ ਧਰਤੀ ਦਾ। ਉਖੜਦੇ ਪੈਰ, ਟਿੱਡਾ ਟਿੱਡਾ ਪੰਡਾਲ ਦੋਨੇ ਵਾਲਾ ਇੱਕ ਪਾਸੇ ਨੌਜਵਾਨ ਭਰਾਣੇ ਵਾਲਾ ਭਿੰਦਾ ਤੇ ਟਿੱਡਾ ਤੇ ਭਿੰਦਾ ਤੇ ਭਿੰਦਾ ਤੇ ਟਿੱਡਾ। ਆਓ ਸਾਹਮਣੇ
ਉਧਰ ਗੁਰਬੀਰ ਦਾ ਜੱਫਾ ਕਾਲੂ ਭਲਵਾਨ।
ਰਾਮ ਸਿੰਘ ਜੀ ਠੇਕੇਦਾਰ ਸਾਹਿਬ, ਸਰਦਾਰ ਕਾਰਜ ਸਿੰਘ ਜੀ, ਵੱਡੀਆਂ ਸੇਵਾਵਾਂ ਨੇ ਸਾਰੀਆਂ ਸਤਿਕਾਰਯੋਗ ਹਸਤੀਆਂ ਦੀਆਂ। ਸਰਦਾਰ ਰਣਜੀਤ ਸਿੰਘ ਜੀ ਰਾਣਾ ਸਰਪੰਚ ਸਾਹਿਬ, ਸਮੂਹ ਗ੍ਰਾਮ ਪੰਚਾਇਤ ਦਾ, ਸਾਬਕਾ ਸਰਪੰਚ ਸਾਹਿਬਾਨਾਂ ਦਾ, ਔਰ ਸਰਦਾਰ ਜੱਜ ਸਿੰਘ ਜੀ ਵੀ। ਬੁਰਜ ਲੇਟਾ ਵਾਲਾ ਨੌਜਵਾਨ ਆਓ ਸਾਹਮਣੇ, ਕਹਿੰਦੇ ਨੌਜਵਾਨ ਕੁਤਬ ਮੀਨਾਰ ਜਿਹਾ, ਵਾਕਿਆ ਕਹਿੰਦੇ ਲਾਹੌਰ ਦੇ ਬੁਰਜਾਂ ਵਰਗਾ ਨੌਜਵਾਨ ਰੇਡ ਪਾਉਣ ਲਈ ਵਧਿਆ ਹੋਇਆ ਹੈ। ਬੁਰਜ ਲੇਟਾ ਪਿੰਡ ਹੈ ਜਿਹਨੇ ਲੁਧਿਆਣੇ ਦੀ ਧਰਤੀ ਹੈ, ਪਰ ਰਾਜਾ ਪੱਤਰੀ ਵਾਲਾ, ਪੱਤਰੀ ਵਾਲਾ, ਆਓ ਰਾਜਾ ਪੱਤਰੀ ਵਾਲਾ, ਬਾਜਾ ਪੱਤਰੀ ਵਾਲਾ ਵੀ ਆਸਟ੍ਰੇਲੀਆ ਤੋਂ ਆਇਆ ਹੋਇਆ ਰਾਜੇ ਦਾ ਵੀਰ
ਲੈ ਵੀ ਰਾਜੋ ਕਹਿੰਦਾ ਗਵਾਂਢ ਪਿੰਡ ਸੈੱਟ ਚ ਲੱਗੇ ਪੱਧਰੀ ਦਈਏ ਵੀਰ ਨੂੰ ਵੀ ਆਪਾਂ ਮੌਕਾ ਲਾ ਝੋਟਿਆ ਜੱਫਾ ਲਾ ਕੇ ਰਸ ਵੇਖ ਗਏ ਸਾਹਣ ਪਿੰਡ ਤੇ ਵੇਖੇ ਖੜਕਾ ਦੜਕਾ ਹੁੰਦਾ। ਲਾ ਗੋਰਾ ਕਿਹੜਾ ਰਾਜੋ ਕੇ ਪਿੰਡ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਕਿ ਜਦ ਵੀ ਸੋਚਾਂ ਦੇ ਵਿੱਚ ਪਈਏ ਨਿੱਤ ਅਰਦਾਸਾਂ ਕਰਦੇ ਰਹੀਏ ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ ਤੇ ਮੇਰੇ ਨੈਣ ਤਰਸ ਰਹਿੰਦੇ ਨੇ ਨਨਕਾਣਾ ਦੇਖਣ ਨੂੰ। ਬੱਬੂ ਪੜਾਣੇ ਵਾਲਾ ਵਾਲੇ ਹਾਂ ਬੱਬੂ ਦੀ ਪਈ ਫਿਰ ਰੇਡ। ਆਓ ਬੱਲੇ ਬੱਲੇ, ਆਓ ਬੱਲੇ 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 ਰਾਣੇ ਸਿੰਘਪੁਰ ਗਿਆ। ਉਧਰ ਵੇਖ ਕੀ ਬਣੀ ਜਾਂਦਾ, ਉਧਰ ਵੇਖ ਕੀ ਬਣੀ ਜਾਂਦਾ।
ਸਰਦਾਰ ਸਰਵਣ ਸਿੰਘ ਜੀ ਪੰਜਾਬ ਪੁਲਿਸ ਵਿੱਚ ਵੱਡੀਆਂ ਸੇਵਾਵਾਂ ਨਿਭਾਉਂਦੇ ਹੋ। ਆਓ ਸਾਹਮਣੇ ਲੱਗਿਆ ਪਿਆ ਜ਼ੋਰ ਹੁੰਦੀ ਹੋਈ ਬੱਲੇ ਬੱਲੇ, ਆਓ ਗੱਭਰੂ ਏ ਵਾਹ ਵੀ ਚੋਟੀ ਦਾ ਜੱਫਾ ਲਾ ਕੇ ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਤੇ ਜੱਸ ਕਤਰ ਵੱਲੋਂ 500 ਰੁਪਏ ਦੀ ਪਵੇਗੀ। ਪਰ ਸਰਦਾਰ ਤਰਸੇਮ ਸਿੰਘ ਦੋਧੀ ਦਾ ਸੁਪੁੱਤਰ ਬੜਾ ਮਾਣ ਹੈ ਤਾਬੇ ਸੁਰ ਸਿੰਘੀਏ ਨੂੰ ਆਪਣੇ ਚੰਦੇ ਚੇਲੇ ਵਰਗੇ ਦੇ। ਆਓ ਟੱਕਰ ਚੋਟੀ ਦੀ ਹੈ, ਇੱਕ ਪਾਸੇ ਨੌਜਵਾਨ ਪੜਾਣੇ ਵਾਲਾ ਤੇ ਦੂਸਰੇ ਪਾਸੇ ਲਵ ਦੋਧੀਆਂ ਦਾ ਮੁੰਡਾ।
ਉਧਰ ਸੋਨੀ ਪੜਾਲ ਗੁਰਵੀਰ ਰਾਜੋ ਕਿਹੜਾ ਨਾਲ ਕਵੈਤ ਵਾਲਾ ਆਕਾਸ਼। ਆਹ ਮੁੰਡਾ ਕਹਿੰਦੇ ਡਾਕਟਰ ਨੰਬਰ ਕਹਿੰਦੇ ਭਿੰਦ। ਗੁਰੂ ਘਰ ਦੀ ਪ੍ਰਬੰਧਕ ਕਮੇਟੀ ਚੱਲਦੇ ਮੈਚ ਦਾ ਆਨੰਦ ਮਾਣ ਰਹੀ ਆ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਕਬੱਡੀ ਪਈ ਹੋਈ ਆ, ਜਸਵੀਰ ਸਿੰਘ ਜੀ ਸਾਡੇ ਦਰਬਾਰ ਸਾਹਿਬ ਦੇ ਮੈਨੇਜਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਬਾਈ ਕਿੰਦਾ ਬੁੱਟਰਾ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਨੰਬਰ ਰੇਡਰ ਨੇ ਜੋ
ਖੇਡ ਪਾਉਣ ਲਈ ਵਧੇਗਾ ਲਵ ਕਤਰ ਤੇ ਜੱਸ ਕਤਰ। ਕਹਿੰਦੇ ਕਿ ਸੰਦੀਪ ਦੋਦੇ ਦੀ ਜਿਹੜੀ ਅਗਲੀ ਕਬੱਡੀ ਆਪਾਂ 500 ਦੀ ਪਵਾਉਣੀ ਹੈ। ਆਓ ਸਾਹਮਣੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਇਹ ਇੱਕ ਪਾਸੇ ਆਕਾਸ਼ ਕੁਵੈਤੀਆ, ਆਕਾਸ਼ ਕੁਵੈਤੀਆ।
ਏ ਬੱਲੇ ਬੱਲੇ ਆਉਂਦੀਆਂ। ਦੱਸੀ ਬਾਈ ਕਿੰਨੀ ਤਰੀਕ ਆ?
29 ਜਨਵਰੀ।
29 ਜਨਵਰੀ। ਇੱਧਰ ਮਾਲਾ ਬੈਰੀਗੇਟ, ਉਹ ਪਤੰਦਰ ਕਹਿੰਦੇ ਆ ਡਰੋਲੀ ਭਾਵੇਂ ਝੰਡੇ ਗੱਡੀ ਬੈਠਾ। ਇੱਧਰ ਕਹਿੰਦੇ ਖਾਲਸਾ ਬੈਰੀਗੇਟ ਵਾਲੇ ਮਿੱਲ ਲੁੱਟੀ ਜਾਂਦੇ ਆ, ਸ਼ਿਸ਼ਰੇ ਵਾਲਾ ਮਿੱਲ ਦਾ ਨਿਸ਼ਾਨ ਭੰਗੜੇ ਪਾਈ ਜਾਂਦਾ। ਆਹ ਗੱਭਰੂ ਦੀ ਪਈ ਹੋਈ ਰੇਡ, ਬੱਲੇ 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 ਤੇਜਾ ਪੜਾਣੇ ਵਾਲਾ।
ਭੇਜਾ ਭੇਜਾ ਪੜਾਣੇ ਵਾਲਾ ਆ ਫਿਰੋਜ਼ਪੁਰੀਆ ਭੇਜਾ ਪੜਾਣੇ ਵਾਲਾ ਕੀ ਹੈ। ਲਓ ਰਾਜੂ ਕਟੋਰੇ ਵਾਲਾ ਕਬੱਡੀ ਪਾ ਰਿਹਾ ਹੈ। ਸਮੂਹ ਗ੍ਰਾਮ ਪੰਚਾਇਤ ਨਗਰ ਵਾਹ ਤਾਰਾ ਸਿੰਘ ਸਾਬਕਾ ਸਰਪੰਚ ਸਾਹਿਬਾਨਾਂ ਦਾ ਔਰ ਵੀਰ ਆ ਗਿਆ ਹੈ।
ਲਛਮਣ ਸਿੰਘ ਕਵੈਤ ਵਾਲੇ ਕਹਿੰਦੇ ਆ ਆਕਾਸ਼ ਕਵੈਤ ਦਾ ਜੱਫਾ 500 ਦਾ, ਵੱਡੇ ਮਾਨ ਸਨਮਾਨ ਹੋਣਗੇ।
ਜੂੜੇ ਵਾਲਾ ਕਵੈਤ ਕਵੈਤ
ਹਾਂ, ਉਧਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਕਿਸਾਨੀ ਸੰਘਰਸ਼ ਦੇ ਯੋਧੇ, ਉਹਨਾਂ ਦੀ ਚੜ੍ਹਦੀ ਕਲਾ ਕੇ ਜੈਕਾਰਾ ਛੱਡ ਕੇ ਸੰਗਤ ਜੀ ਬੋਲੇ ਨਿਹਾਲ।
ਸਤਿ ਸ਼੍ਰੀ ਅਕਾਲ। ਘੱਟੋ ਘੱਟ 2 ਮਹੀਨੇ ਦੇ ਕਰੀਬ ਹੋ ਗਏ ਐ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੋ ਭੁੱਖ ਹੜਤਾਲ ਤੇ ਬੈਠੇ ਹੋਏ ਐ ਖਨੌਰੀ ਬਾਰਡਰ ਤੇ। ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਬਖਸ਼ੇ। ਗੁਰਬੀਰ ਦੇ ਲਈ ਵੀ ਐਂਡੀ ਭਰਾ ਵੱਲੋਂ 1000, ਪਰ ਜੱਫੇ ਤੇ ਮਾਇਆ ਲੱਗੀ ਹੈ।
ਲਓ ਸਾਹਮਣੇ ਭਿੰਦਾ ਪੜਾਣੀ
ਟੀਮ ਹੈ, ਉਸ ਟੀਮ ਦੇ ਨੰਬਰ ਨੇ 28 ਔਰ ਜਿਹੜੀ ਟੀਮ ਹੈ ਬਾਬਾ ਮੁਰਾਰੀ ਦਾਸ ਸਪੋਰਟਸ ਕਲੱਬ ਰਾਜੋਕੇ, ਉਸ ਟੀਮ ਦੇ ਪੁਆਇੰਟ ਨੇ 41। 28 ਤੇ 41 ਦੇ ਦਰਮਿਆਨ ਇਹ ਚੋਟੀ ਦੀ ਟੱਕਰ ਹੋਈ ਹੈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬੋਲਦਿਆਂ ਚੱਲਦਿਆਂ ਪਰਵਿੰਦਰ ਪਲੀ ਜੀ, ਰਾਣਾ ਸਰਪੰਚ ਸਾਹਿਬ ਜੀ, ਜੀ।
ਉਧਰ।